ਨੇਪਾਲ ਬਾਰੇ ਜ਼ਰੂਰ ਗੱਲ ਕਰਨੀ ਹੈ। ਇੱਕ ਦੋਸਤ ਦਾ ਕਮੈਂਟ ਵੀ ਹੈ, ਪਹਿਲਾਂ ਵੀ ਕੁਝ ਦੋਸਤਾਂ ਦੇ ਕਮੈਂਟ ਸੀ।
ਦੇਖੋ ਲੁਧਿਆ ਜੇ ਆਪਾਂ ਦੇਖੀਏ ਤਾਂ ਨੇਪਾਲ ਦੀ ਖਬਰ ਜਿਹੜੀ ਹੈ ਨਾ, ਮੇਰੇ ਖਿਆਲ ਦੇ ਨਾਲ ਤੁਸੀਂ ਲੁਧਿਆਣੇ ਤੋਂ ਲੈ ਕੇ ਵੇਖੋਗੇ ਤਾਂ ਬਿਹਾਰ ਦੇ ਬਾਰਡਰ, ਨੇਪਾਲ ਦੇ ਬਾਰਡਰ ਤੱਕ ਪੂਰੀ ਇਸ ਵੇਲੇ ਚਰਚਿਤ ਹੈ।
ਹੂੰ ਹੂੰ
ਉਹਦਾ ਇੱਕ ਵੱਡਾ ਕਾਰਨ ਇਹ ਸੀਗਾ ਕਿ ਜਿਹੜਾ ਉੱਥੇ ਵਿਰੋਧ ਹੋਇਆ ਬਹੁਤ ਵੱਡਾ, ਉਹ ਸੋਸ਼ਲ ਮੀਡੀਆ ਕਰਕੇ ਹੋਇਆ ਕਿ ਸੋਸ਼ਲ ਮੀਡੀਆ ਪਲੇਟਫਾਰਮ ਬੰਦ ਕਰ ਦਿੱਤੇ ਗਏ।
ਜੀ। ਹੂੰ ਜੀ, ਬਿਲਕੁਲ।
ਪਰ ਕਈ ਚੀਜ਼ਾਂ ਜਿਹੜੀਆਂ ਇਦਾਂ ਹੁੰਦੀਆਂ ਨੇ ਨਾ, ਉਹ ਇੱਕ ਕੋਈ ਮਤਲਬ ਇਦਾਂ ਨਹੀਂ ਹੁੰਦਾ ਕਿ ਇੱਕ ਚਿੰਗਾਰੀ ਜਿਹੜੀ ਹੈ ਤੇ ਉਹ ਭਾਂਬੜ ਬਣਾ ਗਈ।
ਹੂੰ
ਉਹ ਕਈ ਕਾਰਨ ਹੁੰਦੇ ਆ ਜੀ, ਉਹਦੇ ਕਈ ਕਾਰਨ ਹੁੰਦੇ ਆ।
ਹਾਂਜੀ।
ਮਸਲਨ ਉੱਥੇ ਹੁਣ ਤੁਸੀਂ ਵੇਖੋਗੇ ਤਾਂ ਟਿਕਟੌਕ ਨੂੰ ਜ਼ਿਆਦਾ ਉਹ ਤਰਜੀਹ ਦੇ ਰਹੇ ਸਨ, ਠੀਕ ਹੈ ਨਾ, ਕਿਉਂਕਿ ਉਹ ਚੀਨ ਦੇ ਪੱਖੀ ਉਹ ਹੋ ਗਏ, ਚੀਨ ਦੇ ਉਲਾਰਵਾਦੀ ਹੈ।
ਪ੍ਰੈਫਰ ਕਰਦੇ, ਹਾਂਜੀ। ਹੂੰ
ਟਿਕਟੌਕ ਜਿਹੜੀ ਹੈ ਉਹ ਤਾਂ ਵੈਸੇ ਵੀ ਜੇ ਆਪਾਂ ਵੇਖੀਏ ਤਾਂ ਇੰਡੀਆ 'ਚ ਵੀ ਕਹਿੰਦੇ ਆ ਕਿ ਵੀ ਹੋ ਸਕਦਾ ਕਿ ਚਾਲੂ ਹੋ ਜਾਵੇ।
ਹੂੰ
ਤਾਂ ਇੱਦਾਂ ਮਤਲਬ ਕਿ ਕਹਿਣ ਦਾ ਭਾਵ ਇਹੋ ਆ ਕਿ ਉੱਥੇ ਬੇਰੁਜ਼ਗਾਰੀ ਵੱਧ ਗਈ, ਕਰਪਸ਼ਨ ਦੇ ਉਹਨਾਂ ਦੇ ਮਾਮਲੇ ਕੁਝ ਐਸੇ ਆ ਕਿ ਇੱਕ ਪਾਸੇ ਤੇ ਬੇਰੁਜ਼ਗਾਰੀ ਹੈ, ਆਰਥਿਕ ਨਾ ਬਰੋਬਰਤਾ ਹੈ, ਮਤਲਬ ਕਿ ਕੁਝ ਬੰਦੇ ਆ ਦਸ ਵੀਹ ਪਰਸੈਂਟ ਜਿਨ੍ਹਾਂ ਦੇ ਕੋਲ ਦੇਸ਼ ਦਾ ਛਪੰਜਾ ਫੀਸਦ ਧਨ ਚਲਾ ਗਿਆ।
ਜੀ। ਹੂੰ
ਦੂਜੇ ਪਾਸੇ ਮਹਿੰਗਾਈ ਆ, ਗਰੀਬੀ ਆ, ਬੇਰੁਜ਼ਗਾਰੀ ਆ। ਉਹ ਫਿਰ ਨੌਜਵਾਨ ਜਿਹੜੇ ਸੀਗੇ ਅੰਦਰੋਂ ਅੰਦਰੀ ਇਸ ਸਿਸਟਮ ਤੋਂ ਕੁੜੇ ਪਏ ਸੀ ਕਿ ਭਾਈ ਭਤੀਜਾਵਾਦ ਹੀ ਚੱਲੀ ਆਉਂਦਾ, ਨਵੇਂ ਬੰਦਿਆਂ ਨੂੰ ਮੌਕਾ ਹੀ ਨਹੀਂ ਮਿਲਦਾ ਪੋਲਿਟਿਕਸ ਦੇ ਵਿੱਚ।
ਹੂੰ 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 ਹੂੰ
ਤਾਂ ਕਈ ਚੀਜ਼ਾਂ ਜੁੜ ਗਈਆਂ।
ਜੀ।
ਤੇ ਜਦੋਂ ਇਹਨਾਂ ਨੇ ਉਹ ਕੁਝ ਸੋਸ਼ਲ ਮੀਡੀਆ ਪਲੇਟਫਾਰਮ ਸੀਗੇ ਜਿਹੜੇ ਉਹ ਬੰਦ ਕੀਤੇ, ਤਾਂ ਫਿਰ ਉਹ ਮਤਲਬ ਕਿ ਸਹਿਜੇ ਸਹਿਜੇ ਫਿਰ ਜੋ ਚੱਲਦਾ ਪਿਆ ਸੀ ਕੰਮ, ਉਹ ਤੇ ਚਰਮ ਤੇ ਹੀ ਪਹੁੰਚ ਗਿਆ।
ਇੱਕ ਬਹਾਨਾ ਬਣ ਗਿਆ ਚਲੋ। ਹੂੰ ਹੂੰ
ਹੁਣ ਤੇ ਤੁਸੀਂ ਦੇਖੋ ਕਿ ਪ੍ਰਧਾਨ ਮੰਤਰੀ ਨੂੰ ਅਸਤੀਫਾ ਦੇਣਾ ਪਿਆ, ਓਲੀ ਸਾਹਿਬ ਨੇ ਅਸਤੀਫਾ ਦੇ ਦਿੱਤਾ ਹੈ।
ਜੀ।
ਤੇ ਇਸ ਤੋਂ ਇਲਾਵਾ ਜੇ ਤੁਸੀਂ ਵੇਖੋਗੇ ਹੋਰ ਵੀ ਕਈ ਚੀਜ਼ਾਂ ਨੇ ਉੱਥੇ ਵਾਪਰ ਰਹੀਆਂ ਕਿ ਲੋਕ ਸੰਸਦ ਤੱਕ ਚਲੇ ਗਏ ਨੇ, ਮਤਲਬ ਕਿ ਨੌਜਵਾਨ ਉੱਨੀ ਕੇ ਵੀਹ ਤੇ ਉੱਥੇ ਮੌਤਾਂ ਹੋ ਗਈਆਂ ਨੇ, ਬਹੁਤ ਜ਼ਿਆਦਾ।
ਹੂੰ ਹਾਂਜੀ ਹਾਂਜੀ, ਉੱਨੀ ਵੀਹ ਮੌਤਾਂ ਤੇ ਹੋ ਗਈਆਂ, ਹਾਂ। ਚਾਰ ਸੌ ਦੇ ਕਰੀਬ ਲੋਕ ਜ਼ਖਮੀ ਨੇ, ਕਾਫੀ ਬਹੁਤ ਬਹੁਤ ਭੁਚਾਲ ਪਿਆ ਉੱਥੇ।
ਹਾਂਜੀ, ਬਹੁਤ ਜ਼ਿਆਦਾ ਮਤਲਬ ਕਿ ਨੇਪਾਲ ਦੇ ਵਿੱਚ ਇਸ ਵੇਲੇ ਮਾਹੌਲ ਜਿਹੜਾ ਵਿਗੜ ਗਿਆ ਸੀਗਾ।
ਹੂੰ
ਹੁਣ ਫੌਜ ਦਾ ਬਿਆਨ ਆਇਆ ਕਿ ਓਲੀ ਨੇ ਅਸਤੀਫਾ ਦੇ ਦਿੱਤਾ, ਹੁਣ ਸਹਿਜੇ ਸਹਿਜੇ ਹਾਲਾਤ ਆਮ ਵਰਗੇ ਹੋ ਜਾਣਗੇ।
ਜੀ ਜੀ। ਹੂੰ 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 ਅ, ਪ੍ਰਦੀਪ ਜੀ, ਬਹੁਤ ਬਹੁਤ ਸ਼ੁਕਰੀਆ ਬਾਈ। ਅ, ਇੱਕ ਦੀਪ ਗਰੇਵਾਲ ਜੀ ਦੱਸ ਰਹੇ ਨੇ ਕਿ ਨੇਪਾਲ ਦੇ ਪੀਐਮ ਕਹਿੰਦੇ ਓਲੀ ਜਿਹੜੇ ਭੱਜਣ ਨੂੰ ਵੀ ਤਿਆਰ ਨੇ, ਹੈਲੀਕਾਪਟਰ ਵੀ ਕਹਿੰਦੇ ਪਹੁੰਚ ਗਏ। ਹਾਂਜੀ, ਉੱਥੇ ਇੰਨਾ ਘਸਮਾਨ ਹੀ ਇੰਨਾ ਪੈ ਗਿਆ ਸੀਗਾ ਜੀ, ਉਹ ਖਲਾਰਾ ਹੀ ਇੰਨਾ ਪੈ ਗਿਆ ਸੀ ਉੱਥੇ। ਖੈਰ ਚਲੋ, ਦੋਸਤ ਕਾਫੀ ਸਾਰੇ ਕਹਿ ਰਹੇ ਨੇ ਕਿ ਕਮੈਂਟ ਨਹੀਂ ਵੀ ਪੜ੍ਹੇ ਜਾਂਦੇ ਜੀ। ਇੱਕ ਮਿੱਤਰ ਕਹਿ ਰਹੇ ਨੇ ਕਿ ਅੱਜ ਬੋਰਿੰਗ ਲੱਗਿਆ ਪ੍ਰੋਗਰਾਮ, ਤੇ ਉਹਦਾ ਜਵਾਬ ਵੀ ਦੋਸਤ ਕਹਿ ਰਹੇ ਨੇ।
ਨਹੀਂ, ਕੋਈ ਗੱਲ ਨਹੀਂ, ਦੇਖੋ, ਨਹੀਂ ਨਹੀਂ ਦੋਸਤ ਜਵਾਬ ਦੇਣਗੇ ਨਾ। ਦੇਖੋ, ਹੋ ਸਕਦਾ ਜੀ ਅਸੀਂ ਮਤਲਬ ਕਿ ਬੋਰਿੰਗ ਕਰ ਰਹੇ ਹੋਵਾਂਗੇ ਤੁਹਾਨੂੰ, ਹੋ ਸਕਦਾ ਕਿ ਐਫਰਟਸ ਕਈ ਵਾਰ ਹੋ ਸਕਦਾ ਉਹਦੇ 'ਚ ਕਮੀ ਹੋਵੇ।
ਹੂੰ ਹੂੰ ਪਰ ਉਹ ਆਏ ਨਾ,
ਇਹਦੇ 'ਚ ਕੀ ਹੈ ਜੀ, ਅਸੀਂ ਕੋਈ ਕਲਾਕਾਰ ਥੋੜ੍ਹੀ ਹਾਂ, ਅਸੀਂ ਕੋਈ ਕਲਾਕਾਰ ਨਹੀਂ ਹੈ ਕਿ ਇੰਟਰਟੇਨ ਕਰਨਾ ਲੋਕਾਂ ਨੂੰ।
ਨਹੀਂ ਆਪਾਂ ਤੇ ਉਹ ਹੀ ਜੀ। ਹੂੰ ਜੀ।
ਸਾਡਾ ਕੰਮ ਹੈ ਕਿ ਸੂਚਨਾ, ਜਾਣਕਾਰੀ, ਤਾਂ ਕਈ ਵਾਰ ਹੋ ਸਕਦਾ ਡਿਲੀਵਰ ਕਰਨ 'ਚ ਜਾਂ ਹੋ ਸਕਦਾ ਸੂਚਨਾ ਕਲੈਕਟ ਕਰਨ 'ਚ ਕਮੀ ਹੋ।
ਹੂੰ ਹੂੰ
ਯਾਰ, ਇਹਦੇ 'ਚ ਕੀ ਹੈ?
ਜੀ।
ਜੇ ਅਸੀਂ ਲੋਕਾਂ ਦੀ ਆਲੋਚਨਾ ਕਰਦੇ ਹਾਂ ਤੇ ਅਸੀਂ ਕਿਤੇ ਹੈਗੇ ਆ ਵੀ ਦੇਵਦੂਤ ਆ?
<laughs> ਜੀ ਜੀ ਅ, ਹਾਂਜੀ, ਉਹ ਕਈ ਵਾਰੀ ਇਹ ਵੀ ਹੁੰਦਾ ਕਿ ਕੋਈ ਇੰਟਰਸਟ ਦੀ ਖਬਰ ਨਹੀਂ। ਕਈ ਵਾਰੀ ਮੈਨੂੰ ਜੀ ਇੱਕ ਚੀਜ਼ ਹੋਰ ਵੀ ਹੁੰਦੀ ਹੈ ਕਿ ਕਮੈਂਟ ਜੇ ਨਾ ਪੜ੍ਹੇ ਜਾਣ ਨਾ ਦੋਸਤਾਂ ਨੂੰ, ਤਾਂ ਵੀ ਕਈ ਵਾਰੀ ਲੱਗਦਾ ਹੁੰਦਾ ਹੈ ਨਾ।
ਉਹ ਨਹੀਂ, ਉਹ ਕੋਈ ਗੱਲ ਨਹੀਂ ਸਰ, ਕਈ ਵਾਰ ਕਮੈਂਟ ਨਾ ਪੜ੍ਹੇ ਜਾਣ, ਉਹ ਵੱਖ ਵੱਖ ਪ੍ਰਕਾਰ ਦੀਆਂ ਹੁੰਦੀਆਂ। ਕਈ ਵਾਰ ਬੰਦੇ ਨੂੰ ਲੱਗਦਾ ਕਿ ਯਾਰ ਆਹ ਚੀਜ਼ ਮੈਂ ਸੁਣੀ ਆ, ਆਹ ਚੀਜ਼ ਮੈਂ ਪਹਿਲਾਂ ਜਾਣਦਾ, ਤਾਂ ਕਈ ਵਾਰ ਉਸ ਲਿਹਾਜ਼ ਨਾਲ ਹੁੰਦਾ ਜੀ।
ਹੂੰ। ਹਾਂ, ਇਹ ਵੀ ਹੁੰਦਾ ਹੈ ਜੀ। ਹੂੰ ਖੈਰ, ਹਾਂਜੀ, ਬਿੱਕਰ ਸਿੰਘ ਜੀ ਕਹਿ ਰਹੇ ਨੇ ਕਿ ਅ, ਸਵੇਰੇ ਕਹਿੰਦੇ ਇੱਕੀ ਮੌਤਾਂ ਸੀਗੀਆਂ। ਹਾਂਜੀ, ਉਹ ਚਲੋ ਵੀਹ ਇੱਕੀ ਮੌਤਾਂ ਤੱਕ ਤੇ ਸੁਣਿਆ ਸੀ, ਉਸ ਤੋਂ ਬਾਅਦ ਫਿਰ ਜ਼ਿਆਦਾ ਉਧਰ ਧਿਆਨ ਨਹੀਂ ਹੋਇਆ। ਖੈਰ, ਬਹੁਤ ਬਹੁਤ ਸ਼ੁਕਰੀਆ ਤੁਹਾਡਾ ਸਾਰੇ ਦੋਸਤਾਂ ਦਾ, ਜਿਹੜੇ ਗੁੱਸਾ ਕਰ ਰਹੇ ਨੇ ਉਹਨਾਂ ਦਾ ਵੀ ਬਹੁਤ ਸ਼ੁਕਰੀਆ, ਜਿਹੜੇ ਮੋਹ ਕਰ ਰਹੇ ਨੇ ਉਹਨਾਂ ਦਾ ਵੀ ਸ਼ੁਕਰੀਆ।
ਨਹੀਂ ਨਹੀਂ, ਕੋਈ ਗੱਲ।